ਸ੍ਰੀ ਗੋਬਿੰਦ ਸਿੰਘ ਨਿਕਸੇ ਬਾਹਰ।
ਸ੍ਰੀ guru gobind singh ਮਹਾਰਾਜ ਚਮਕੌਰ ਦੀ ਹੱਦ ਤੋਂ ਬਾਹਰ ਨਿਕਲ ਗਏ, ਤੁਰਕਾਂ ਦੇ ਘੇਰੇ ਚੋਂ ਵੀ ਬਾਹਰ ਨਿਕਲ ਗਏ।
ਸਭ ਲਸ਼ਕਰ ਤੇ ਹੋਏ ਕਰ ਪਾਰ।
ਜਿੱਥੇ ਜਿੱਥੇ ਦੁਸ਼ਮਣ ਦੀ ਫੌਜ ਸੀ ਆਲੇ ਦੁਆਲੇ, ਉਹਦੇ ਚੋਂ ਪਾਰ ਹੋ ਗਏ, ਕਿਨਾਰਾ ਕਰ ਗਏ ਸਤਿਗੁਰੂ ਜੀ।
ਸਵਾ ਕੋਸ ਚੱਲ ਗਏ ਝੀਲ ਮਹਿ।
ਸਾਧ ਸੰਗਤ ਜੀ, ਅੱਗੇ ਝੱਲ ਪੈਂਦਾ, ਜੰਗਲ ਪੈਂਦਾ। ਮਹਾਰਾਜ ਸੱਚੇ ਪਾਤਸ਼ਾਹ ਉਸ ਛੰਭ ਦੇ ਵਿੱਚ, ਉਹ ਝੀਲ ਦੇ ਵਿੱਚ ਜਿਹੜਾ ਦਰਖਤਾਂ ਦਾ ਜੰਗਲ ਹੈ, ਮਾਛੀਵਾੜੇ ਦੇ ਜੰਗਲ ਸ਼ੁਰੂ ਹੋ ਜਾਂਦੇ ਨੇ ਅੱਗੇ, ਉਧਰ ਨੂੰ ਮਹਾਰਾਜ ਸਵਾ ਕੋਹ ਤੱਕ ਦੂਰ ਚਲੇ ਗਏ।
ਤਹਾਂ ਸਰੋਵਰ ਜੰਡ ਨਿਹਾਰ।
ਉੱਥੇ ਸਾਧ ਸੰਗਤ ਜੀ ਗੁਰਦੁਆਰਾ ਜੰਡ ਸਾਹਿਬ ਹੈ, ਹੁਣ ਵੀ ਹੈ। ਉੱਥੇ ਜੰਡ ਦਾ ਦਰਖਤ ਸੀ, ਉਹਦੇ ਥੱਲੇ ਜਾ ਕੇ ਬੈਠ ਗਏ।
ਬੈਠ ਗਏ ਤਹਿ ਬਿਤੀ ਦੇਰ ਕੁਛ।
ਕਿਉਂਕਿ ਜਿਉਂ ਤੁਰੇ ਸਨ ਸਤਿਗੁਰੂ ਜੀ, ਪੈਦਲ ਤੁਰਦੇ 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 ਜੰਡ ਥੱਲੇ ਪਹੁੰਚੇ। ਕੁਝ ਸਮਾਂ ਉੱਥੇ ਆਰਾਮ ਕਰਨ ਲਈ ਕਹਿ ਲਓ ਦਸ ਮਿੰਟ ਗੁਰੂ ਜੀ ਬੈਠ ਗਏ।
ਵੈ ਨਰ ਮਹਿ ਕੀ ਖੋਜਨ ਹਾਰ।
ਦੋ ਬੰਦੇ ਮੱਝਾਂ ਜਿਹੜੇ ਸਨ ਉਹ ਆਪਣੀ ਉਹਨਾਂ ਦੀਆਂ ਖੁੱਲ੍ਹ ਗਈਆਂ ਤੇ ਉਹ ਮੱਝਾਂ ਲੱਭਣ ਆ ਗਏ। ਪਿੰਡਾਂ ਵਿੱਚ ਹੁੰਦਾ ਹੀ ਹੈ ਨਾ, ਰਾਤ ਨੂੰ ਕਈ ਵਾਰੀ ਡੰਗਰ ਸੰਗਲ ਤੁੜਾ ਜਾਂਦੇ ਆ, ਮੱਝਾਂ ਖੁੱਲ੍ਹ ਜਾਂਦੀਆਂ। ਕਿਸੇ ਬੰਦੇ ਦੀ ਮੱਝ ਗੁੰਮ ਗਈ, ਉਹ ਦੋ ਬੰਦੇ ਮੱਝਾਂ ਗੁੰਮਣ ਲੱਭਣ ਵਾਸਤੇ ਉੱਥੇ ਆ ਗਏ।
ਇਕ ਮਾਲਕ ਇਕ ਪਾਲਕ ਤਿਨ ਮਹਿ।
ਇੱਕ ਤਾਂ ਮੱਝਾਂ ਦਾ ਮਾਲਕ ਸੀਗਾ ਤੇ ਇੱਕ ਉਹਨਾਂ ਮੱਝਾਂ ਨੂੰ ਸਾਂਭਣ ਵਾਲਾ ਨੌਕਰ ਸੀਗਾ ਉਹਦਾ। ਹਾਂਜੀ,
ਖੋਜਤ ਇਤ ਉਤ ਬਿਬਿਧ ਪ੍ਰਕਾਰ।
ਉਹ ਇੱਧਰ ਉੱਧਰ ਲੱਭਦੇ ਫਿਰਦੇ ਵੀ ਸਾਡੀ ਮੱਝਾਂ ਲੱਭ ਜਾਣ। ਹੋ ਸਕਦਾ ਉਹਨਾਂ ਦੀਆਂ ਮੱਝਾਂ ਕੋਈ ਚੋਰੀ ਕਰਕੇ ਲੈ ਗਿਆ ਹੋਵੇ, ਹੋ ਸਕਦਾ ਉਹਨਾਂ ਦੀਆਂ ਮੱਝਾਂ ਉੱਦਾਂ ਹੀ ਖੁੱਲ੍ਹ ਕੇ ਤੁਰ ਗਈਆਂ ਹੋਣ, ਪਰ ਉਹ ਮੱਝਾਂ ਲੱਭ ਰਹੇ ਸਨ ਆਪਣੀਆਂ ਰਾਤ ਦੇ ਸਮੇਂ।
ਰਾਤ ਚਾਂਦਨੀ ਇਕ ਤਹਿ ਦੇਖੇ।
ਉਹਨਾਂ ਦੋ ਬੰਦਿਆਂ ਵਿੱਚੋਂ ਚਾਂਦਨੀ ਰਾਤ ਸ੍ਰੀ guru gobind singh ਸਾਹਿਬ ਜੀ ਇੱਕ ਬੰਦੇ ਦੀ ਨਜ਼ਰੀ ਪੈ ਗਏ।
ਬੈਠੇ ਗੁਰੂ ਬੰਦਨਾ ਗਾਏ।
ਉਹ ਬੰਦੇ ਨੇ ਜਾ ਕੇ ਗੁਰੂ ਸਾਹਿਬ ਨੂੰ ਪਛਾਣ ਲਿਆ ਤੇ ਕਹਿਣ ਲੱਗਾ, ਗੁਰੂ ਜੀ ਮੱਥਾ ਟੇਕਦਾ ਹਾਂ।
ਕੋ ਤੁਮ ਅਹੋ ਮਹਿ ਹਮ ਖੋਜਤ।
ਉਹਨੇ ਪੁੱਛਿਆ, ਤੁਸੀਂ ਕੌਣ ਹੋ ਜੀ? ਮਹਾਰਾਜ ਕਹਿੰਦੇ, ਕੌਣ ਹੋ ਤੁਸੀਂ ਬਈ? ਕਹਿੰਦੇ, ਅਸੀਂ ਮੱਝਾਂ ਲੱਭ ਰਹੇ, ਸਾਡੀਆਂ ਜੀ ਮੱਝਾਂ ਖੁੱਲ੍ਹ ਗਈਆਂ ਨੇ।
ਸੁਣਤ ਦੂਸਰੇ ਕਹਿਓ ਸੁਨਾਏ।
ਤਾਂ ਦੂਜੇ ਬੰਦੇ ਨੇ ਆਖਿਆ,
ਇਹ ਸੰਗ ਬੋਲਤ ਮਹਿ ਕੇ ਪ੍ਰਾਪਤ।
ਉਹ ਥੋੜ੍ਹਾ ਦੂਰੀ ਤੇ ਸੀ, ਜਿਵੇਂ ਇੱਕ ਬੰਦਾ ਇੱਥੇ ਗੁਰੂ ਜੀ ਨਾਲ ਗੱਲ ਕਰ ਰਿਹਾ ਸੀ ਤੇ ਦੂਜਾ ਉਦੋਂ ਥੋੜ੍ਹਾ ਜਿਹਾ ਦਸ ਵੀਹ ਕਦਮ ਪਰਾਂ ਸੀਗਾ। ਉਹਨੂੰ ਆਵਾਜ਼ ਮਾਰ ਕੇ ਪੁੱਛਦਾ, ਤੂੰ ਕਿਹਦੇ ਨਾਲ ਗੱਲਾਂ ਕਰ ਰਿਹਾ ਰਾਤ ਦੇ ਟਾਈਮ?
ਮੈਂ ਜਾਊਂ ਕੇ ਨਹਿ ਅਗਵਾਏ।
ਮੈਂ ਅੱਗੇ ਜਾਵਾਂ ਕਿ ਨਾ ਜਾਵਾਂ? ਜੇ ਮੱਝਾਂ ਲੱਭੀਆਂ ਨੇ ਤੇ ਮੈਂ ਇੱਥੇ ਖੜ੍ਹ ਜਾਵਾਂ, ਤੇ ਜੇ ਆਪਣੀਆਂ ਮੱਝਾਂ ਕੋਈ ਨਹੀਂ ਮਿਲੀਆਂ ਤੇ ਮੈਂ ਅੱਗੇ ਜਾ ਕੇ ਦੇਖ ਕੇ ਆਵਾਂ।
ਇਤਨੇ ਮੈਂ ਕੀ ਸਤਿਗੁਰ ਬੈਠੇ।
ਉਹ ਬੰਦਾ ਕਹਿਣ ਲੱਗਾ, ਮੱਝਾਂ ਮੁੱਝਾਂ ਨਹੀਂ ਇੱਥੇ ਹੈਗੀਆਂ, ਇੱਥੇ ਸਤਿਗੁਰੂ ਬੈਠੇ ਨੇ, guru gobind singh ji ਬੈਠੇ ਨੇ,
ਮੈਂ ਬੋਲਿਓ ਤਿਨ ਸੰਗ ਇਸ ਥਾਏ।
ਮੈਂ ਉਹਨਾਂ ਨਾਲ ਗੱਲ ਕਰ ਰਿਹਾ। ਆਹ ਜੰਡ ਥੱਲੇ ਬੈਠੇ ਨੇ ਦਸਵੇਂ ਪਾਤਸ਼ਾਹ ਤੇ ਮੈਂ ਉਹਨਾਂ ਨਾਲ ਗੱਲਬਾਤ ਕਰ ਰਿਹਾ ਹਾਂ।
ਕਹਾਂ ਗੁਰੂ ਇਸ ਥਲ ਮੈਂ ਆਇਓ।
ਤੇ ਉਹ ਅਗਲਾ ਜਿਹੜਾ ਨੌਕਰ ਸੀ ਨਾ, ਉਹ ਬੜਾ ਘੱਟ ਬੁੱਧੀ ਵਾਲਾ ਸੀਗਾ। ਉਹ ਕਹਿੰਦਾ, ਇੱਥੇ ਗੁਰੂ ਕੀ ਲੈਣ ਆ ਗਿਆ? ਇੱਥੇ ਗੁਰੂ ਕਿੱਥੇ, ਤੂੰ ਗੱਲਾਂ ਕਰ ਰਿਹਾ ਗੁਰੂ ਨਾਲ, ਗੁਰੂ ਇੱਥੇ ਕਿਵੇਂ ਆ ਸਕਦਾ ਹੈ?
ਗੜ ਮੈਂ ਖਿਰਿਓ ਲੜਤ ਬੜ ਜੰਗ।
ਉਹਦਾ ਗੁਰੂ ਤਾਂ ਸਾਰਾ ਦਿਨ ਹੋ ਗਿਆ ਲੜਾਈ ਦੇ ਵਿੱਚ ਫਸਿਆ ਹੋਇਆ, ਚਮਕੌਰ ਦੀ ਗੜ੍ਹੀ ਦੇ ਵਿੱਚ ਲੜ ਰਿਹਾ ਹੈ।
ਅਪਰ ਹੋਏ ਕੈ ਤੈ ਨਹਿ ਜਾਣਿਓ।
ਇਹ ਗੁਰੂ ਥੋੜ੍ਹਾ ਹੋ ਸਕਦਾ। ਗੁਰੂ ਤਾਂ ਲੜਾਈ ਦੇ ਮੈਦਾਨ ਵਿੱਚ ਫਸਿਆ ਹੋਇਆ, ਘਿਰਿਆ ਹੋਇਆ, ਕੋਈ ਹੋਰ ਹੋਵੇਗਾ, ਤੂੰ ਪਛਾਣਿਆ ਨਹੀਂ, ਤੂੰ ਗਲਤ ਸਮਝ ਲਿਆ ਹੈ, ਇਹ guru gobind singh ਨਹੀਂ ਹੋ ਸਕਦਾ।
ਸੁਣ ਬੋਲਿਓ ਪੂਰਨ ਤਿਨ ਸੰਗ।
ਅੱਗੋਂ ਉਹ ਜਿਹੜਾ ਮਾਲਕ ਸੀ ਉਹ ਬੋਲਿਆ,
ਘੇਰਾ ਚੋਰ ਨਿਕਸ ਕਰ ਆਏ।
ਉਹ ਕਹਿਣ ਲੱਗਾ, ਨਹੀਂ, guru gobind singh ਦੁਸ਼ਮਣ ਦੇ ਘੇਰੇ ਨੂੰ ਤੋੜ ਕੇ ਨਿਕਲ ਆਏ ਨੇ।
ਤਬ ਗੁਰ ਕਹਿਓ ਨ ਬੋਲ।
ਉਤੰਗ।
ਜਦੋਂ ਮਹਾਰਾਜ ਨੇ ਉਹ ਵੇਖਿਆ ਵੀ ਇਹ ਤਾਂ ਉੱਚਾ ਰੌਲਾ ਪਾਉਣ ਲੱਗ ਪਏ ਨੇ ਦੋਵੇਂ ਮੂਰਖ, ਸਤਿਗੁਰੂ ਕਹਿੰਦੇ ਉਹ ਉੱਚੀ ਨਹੀਂ ਬੋਲੀਦਾ ਹੁੰਦਾ, ਚੁੱਪ ਕਰ ਜਾਓ, ਤੁਸੀਂ ਉੱਚਾ ਨਾ ਬੋਲੋ।
ਆਓ ਪਦਾਰਥ ਤੋ ਕੋ ਦੇਵਹਿ।
ਤੇ ਮਹਾਰਾਜ ਉਹਨੂੰ ਕੋਲ ਬੁਲਾ ਕੇ ਨੌਕਰ ਨੂੰ ਕਹਿੰਦੇ ਵੀ ਤੂੰ ਸਾਡੇ ਕੋਲ ਆ ਜਾ, ਤੈਨੂੰ ਕੁਝ ਦੇ ਦਿੰਦੇ ਆ, ਲਾਲਚ ਦੇ ਦਈਏ, ਰਿਸ਼ਵਤ ਦੇ ਦਈਏ ਨਾ, ਤੇ ਚੁੱਪ ਕਰ ਜਾਂਦਾ। ਕਹਿੰਦੇ ਤੇਲ ਤਮਾ ਜਾਂ ਕੋ ਮਿਲੇ ਤੁਰਤ ਨਰਮ ਹੋਏ ਜਾਏ। ਕੋਈ ਬੰਦਾ ਰੌਲਾ ਪਾਉਂਦਾ ਹੋਵੇ ਤੇ ਉਹਨੂੰ ਮਾਇਆ ਤੇ ਲਾਲਚ ਦੇ ਦਈਏ ਤੇ ਚੁੱਪ ਕਰ ਜਾਂਦਾ ਨਾ, ਵੀ ਹੁਣ ਲਾਲਚ ਹੋ ਗਿਆ। ਮਹਾਰਾਜ ਕਹਿੰਦੇ ਆ ਤੈਨੂੰ ਕੁਝ ਦੇ ਦਿੰਦੇ ਆ, ਚੁੱਪ ਕਰ ਜਾ, ਰੌਲਾ ਨਾ ਪਾ। ਹਾਂਜੀ।
ਸੁਣ ਕਰ ਆਇਓ ਕਰਤ ਉਮੰਗ।
ਉਹ ਉਹਨਾਂ ਦਾ ਜਿਹੜਾ ਨੌਕਰ ਸੀ ਨਾ, ਉਹ ਨੇੜੇ ਆ ਗਿਆ ਗੁਰੂ ਜੀ ਦੇ।
ਖੰਜਰ ਜਰਿਓ ਜਵਾਹਰ ਸੰਗੇ।
ਸਤਿਗੁਰੂ ਦੇ ਕਮਰ ਕਸੇ 'ਚ ਖੰਜਰ ਸੀਗਾ, ਉਹਦੇ ਤੇ ਹੀਰੇ ਮੋਤੀ ਜਵਾਹਰਾਤ ਬਹੁਤ ਕੀਮਤੀ ਜੜੇ ਸੀ। ਖੰਜਰ ਵੀ ਲੈ ਲਿਆ ਗੁਰੂ ਜੀ ਤੋਂ। ਖੰਜਰ ਲੈ ਕੇ ਫਿਰ ਬੇਈਮਾਨੀ ਆਈ ਕਿ ਮੈਂ ਰੌਲਾ ਪਾ ਦਿਆਂ, ਰੌਲਾ ਪਾ ਦਿਆਂ, ਗੁਰੂ ਫੜਿਆ ਜਾਏਗਾ, ਸਰਕਾਰ ਮੈਨੂੰ ਬੜਾ ਇਨਾਮ ਦੇਵੇਗੀ।
ਤੁਰਕ ਦੇਹ ਮੁਝ ਧਨ ਸਮੁਦਾਏ।
ਜੇ ਮੈਂ guru gobind singh ਨੂੰ ਗ੍ਰਿਫਤਾਰ ਕਰਾਤਾ, ਮੈਂ guru gobind singh ਦੀ ਮੁਖਬਰੀ ਕਰਤੀ, ਔਰੰਗਜ਼ੇਬ ਤੱਕ ਮੇਰਾ ਨਾਂ ਜਾਏਗਾ, ਬਾਦਸ਼ਾਹ ਮੈਨੂੰ ਬੜਾ ਇਨਾਮ ਦੇਵੇਗਾ, ਬਹੁਤ ਪੈਸਾ ਦੇਣਗੇ। ਇਹ ਲਾਲਚ ਵਿੱਚ ਆ ਗਿਆ ਬੰਦਾ। ਗੁਰੂ ਸਾਹਿਬ ਨੇ ਇੰਨਾ ਕੀਮਤੀ ਖੰਜਰ ਦਿੱਤਾ ਸੀ ਵੀ ਜੇ ਉਹ ਖੰਜਰ ਰੱਖ ਲੈਂਦਾ ਤਾਂ ਸਾਰੀ ਉਮਰ ਰੋਟੀ ਖਾਈ ਜਾਂਦਾ, ਉਹਦੇ ਨਾਲ ਹੀ ਉਹਦੇ ਘਰ ਦਾ ਗਰੀਬੀ ਚੁੱਕੀ ਜਾਣੀ ਸੀ। ਕਿਉਂ ਬਹੁਤ ਮਹਿੰਗਾ ਖੰਜਰ ਸੀ ਮਹਾਰਾਜ ਦੇ ਕਮਰ ਕਸੇ ਦਾ, ਹੀਰੇ ਮੋਤੀ ਜੜੇ ਹੋਏ ਸਨ। ਪਰ ਉਹਦੀ ਕਿਸਮਤ ਮਾੜੀ, ਉਹ ਵੀ ਖੰਜਰ ਲੈ ਕੇ ਵੀ ਲਾਲਚੀ ਹੋ ਗਿਆ ਕਿ guru gobind singh ਨੂੰ ਫੜਾ ਦਿਆਂ, ਗ੍ਰਿਫਤਾਰ ਕਰਾ ਦਿਆਂ।
ਜਾਨ ਗੁਰੂ ਤੇ ਘਟ ਕੀ ਬੋਲੇ।
ਸ੍ਰੀ guru gobind singh ਮਹਾਰਾਜ ਕਲਗੀਧਰ ਪਾਤਸ਼ਾਹ ਸਭ ਅੰਤਰਜਾਮੀ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਮਹਾਰਾਜ ਜਾਣ ਗਏ।
ਔਰ ਦਰਬ ਉਸ ਦੇ ਸਮੁਦਾਏ।
ਮਹਾਰਾਜ ਉਹਨੂੰ ਕਹਿਣ ਲੱਗੇ ਉਰੇ ਆ, ਥੋੜ੍ਹੇ ਪੈਸੇ ਵੀ ਦਿੰਦੇ ਆ ਤੈਨੂੰ, ਤੈਨੂੰ ਮਾਇਆ ਹੋਰ ਦਿੰਦੇ ਆ, ਰੌਲਾ ਨਾ ਪਾ, ਖੰਜਰ ਤੇ ਤੂੰ ਲੈ ਹੀ ਲਿਆ ਤੇ ਸਾਨੂੰ ਸੋਨੇ ਦੀਆਂ ਮੋਹਰਾਂ ਦੇ ਦਿੰਦੇ ਆ, ਉਰੇ ਆ ਜਾ। ਹਾਂਜੀ।
ਕਰ ਲਾਲਚ ਕੋ ਢਿ ਜਬ ਪਹੁੰਚਿਓ।
ਉਹ ਰੌਲਾ ਪਾਉਣ ਲੱਗਾ ਸੀ ਅਜੇ, ਗੁਰੂ ਸਾਹਿਬ ਨੇ ਆਪਣਾ ਨੀਤੀ ਦਾ ਦਾਅ ਖੇਡ ਲਿਆ। ਕਹਿੰਦੇ ਉਰੇ ਆ, ਹੋਰ ਲੈ ਲੈ ਗੱਫਾ। ਤੇ ਉਹ ਲਾਲਚ ਵਿੱਚ ਆ ਗਿਆ, ਮਹਾਰਾਜ ਦੇ ਕੋਲ ਆ ਗਿਆ।
ਕਹਿਓ ਧਰੋ ਖੰਜਰ ਇਸ ਥਾਏ।
ਤੇ ਇਸ ਤਰ੍ਹਾਂ ਮਹਾਰਾਜ ਨਾ ਕਿਸੇ ਪੱਥਰ ਜਿਹੇ ਤੇ ਬੈਠੇ ਸੀਗੇ, ਉੱਥੇ ਕਿਹੜਾ ਕੁਰਸੀਆਂ ਸੀ ਸਾਧ ਸੰਗਤ ਜੀ। ਮਹਾਰਾਜ ਸੱਚੇ ਪਾਤਸ਼ਾਹ ਏਦਾਂ ਮਾੜਾ ਜਿਹਾ ਕੋਈ ਰੋੜਾ ਜਿਹਾ ਲੈ ਕੇ ਉੱਤੇ ਬੈਠੇ ਸੀ ਤੇ ਚਰਨ ਅੱਗੇ ਕੀਤੇ ਹੋਏ ਸੀ, ਤੇ ਉਹਨੂੰ ਕਹਿੰਦੇ ਆਹ ਖੰਜਰ ਇੱਥੇ ਰੱਖ ਦੇ ਤੇ ਪੈਸੇ ਲੈ ਲੈ। ਹਾਂਜੀ।
ਧਰਨ ਲਗਿਓ ਜਬ ਉਲਟ ਚਪੇਟੈ।
ਉਹ ਜਦੋਂ ਏਦਾਂ ਮਹਾਰਾਜ ਦੇ ਗੋਡੇ ਦੇ ਕੋਲ ਆ ਗਿਆ ਤੇ ਗੁਰੂ ਸਾਹਿਬ ਕੋਲ ਖੰਜਰ ਰੱਖਣ ਲੱਗਾ ਵੀ ਮੈਨੂੰ ਸੋਨੇ ਦੀਆਂ ਮੋਹਰਾਂ ਮਿਲਣਗੀਆਂ, ਇਸੇ ਹੱਥ ਦੇ ਨਾਲ ਪੁੱਠੇ ਹੱਥ ਦੀ ਚਪੇੜ ਉਹਦੇ ਮੂੰਹ ਤੇ ਮਾਰੀ ਕੱਸ ਕੇ।
ਮਾਰੀ ਗੁਰੂ ਚੁਕਿਓ ਤੇ ਜਾਨ।
ਮਹਾਰਾਜ ਸੱਚੇ ਪਾਤਸ਼ਾਹ ਵੇਖਿਆ ਨਾ ਵੀ ਉਹਦੀ ਨੇੜੇ ਆ ਗਿਆ, ਚਪੇੜ ਦੀ ਰੇਂਜ ਵਿੱਚ ਆ ਗਿਆ। ਫਿਰ ਗੁਰੂ ਸਾਹਿਬ ਨੇ ਪੁੱਠੇ ਹੱਥ ਦੀ ਚਪੇੜ ਆ ਜਿਹੜੀਆਂ ਉਂਗਲਾਂ ਨੇ ਮਹਾਰਾਜ ਦੀਆਂ, ਉਹ ਇੱਥੇ ਮੂੰਹ ਤੇ ਮਾਰੀਆਂ ਜ਼ੋਰ ਦੇ ਨਾਲ।
ਮੁਖ ਪਰ ਲਗੀ ਭਗਤ ਤੇ ਦਸਨਾ।
ਇੰਨੇ ਜ਼ੋਰ ਦੀ ਚਪੇੜ ਸੀ ਉਹ ਵੀ ਕਲਗੀਧਰ ਪਾਤਸ਼ਾਹ ਦੀ, ਆ ਸਾਰੇ ਅਗਲੇ ਦੰਦ ਟੁੱਟ ਗਏ
ਭਇਓ ਗੁੰਗ ਨਹਿ ਸਕੇ ਬਖਾਨ।
ਤੇ ਮੂੰਹ ਤੋਂ ਗੂੰਗਾ ਕਰਤਾ, ਬੋਲਣ ਜੋਗਾ ਨਹੀਂ ਛੱਡਿਆ, ਰੌਲਾ ਪਾਉਣ ਜੋਗਾ ਨਹੀਂ ਰਿਹਾ ਉਹ। ਹਾਂਜੀ।
ਸਾਥੀ ਦੁਤੀ ਬੁਲਾਵਤ ਬਹੁ ਬਿਧ।
ਉਹਦਾ ਦੂਜਾ ਸਾਥੀ ਜਿਹੜਾ ਸੀ ਨਾ, ਉਹਨੂੰ ਦੂਰੋਂ ਖੜਾ ਬੁਲਾ ਰਿਹਾ, ਆ ਜਾ ਹੁਣ ਤੂੰ ਕੀ ਕਰਦਾ ਉਰੇ ਆ, ਬੋਲਦਾ ਨਹੀਂ। ਉਹਨੂੰ ਕੀ ਪਤਾ ਵੀ ਉਹਦਾ ਤਾਂ ਕੰਮ ਹੋਇਆ ਪਿਆ ਚਪੇੜ ਨਾਲ ਹੀ। ਹਾਂਜੀ।
ਕਹਾਂ ਭਇਓ ਰਹਿ ਗਈ ਜ਼ੁਬਾਨ।
ਤੇ ਉਹ ਕਹਿੰਦਾ ਤੈਨੂੰ ਕੀ ਹੋ ਗਿਆ, ਤੂੰ ਬੋਲਦਾ ਕਿਉਂ ਨਹੀਂ, ਤੇਰੀ ਜ਼ੁਬਾਨ ਕਿੱਥੇ ਚਲੀ ਗਈ? ਉਹਦੀ ਸੱਚੀ ਮੁੱਚੀ ਜ਼ੁਬਾਨ ਚਲੀ ਗਈ ਸੀ। ਉਹਦੀ ਤਾਂ ਗੁਰੂ ਸਾਹਿਬ ਨੇ ਉਹਨੂੰ ਗੂੰਗਾ ਕਰ ਦਿੱਤਾ ਸੀ, ਇੱਕੋ ਚਪੇੜ ਨਾਲ ਹੀ ਕਰਤਾ ਸੀ। ਹਾਂਜੀ।
ਧਾਏ ਪਰਸਪਰ ਮਿਲੇ ਸੋ ਬੂਝੇ।
ਉਹ ਦੌੜ ਕੇ ਗਿਆ ਤੇ ਮੂੰਹ ਚੋਂ ਤੇ ਲਹੂ ਵਗੇ ਪਿਆ, ਦੰਦ ਬਾਹਰ ਨਿਕਲੇ ਹੋਏ ਤੇ ਮੂੰਹ ਤੋਂ ਬੋਲਿਆ ਨਾ ਜਾਵੇ। ਸ੍ਰੀ guru gobind singh ਨੇ ਇੱਕੋ ਚਪੇੜ ਦੇ ਨਾਲ ਗੂੰਗਾ ਬੋਲਾ ਕਰ ਦਿੱਤਾ। ਤੇ ਜਦੋਂ ਉਹ ਗਿਆ ਨਾ ਉਹਦੇ ਕੋਲ, ਉਹਨੇ ਪੁੱਛਿਆ
ਨਹਿ ਕੁਛ ਕਹਿਓ ਜਾਤ ਮਤ ਹਾਨ।
ਉਹ ਤੈਨੂੰ ਕੀ ਹੋ ਗਿਆ? ਉਹ ਊਂ ਊਂ ਕਰਦਾ, ਬੋਲਿਆ ਜਾਂਦਾ ਨਹੀਂ ਮੂੰਹ ਤੋਂ।
ਉਠ ਪ੍ਰਭ ਗਮਨ ਕੀਨ ਬਿਲ ਪੰਥ ਹੈ।
ਉਹ ਤਾਂ ਹੁਣ ਦੋਵੇਂ ਆਪਣੇ ਪਿੰਡ ਨੂੰ ਮੱਝਾਂ ਲੱਭਣਗੇ, ਜੋ ਮਰਜ਼ੀ ਕਰਨ, ਤੇ ਵਾਪਸ ਚਲੇ ਗਏ। ਤੇ ਸਤਿਗੁਰੂ ਜੀ ਉੱਥੋਂ ਜੰਡ ਥੱਲੋਂ ਉੱਠ ਕੇ ਅੱਗੇ ਨੂੰ ਚੱਲ ਪਏ।
ਸਨੇ ਸਨੇ ਚੱਲ ਸਹਿਜ ਸੁਭਾਏ।
ਸਹਿਜੇ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਆਨੰਦ ਦੀ ਬਿਰਤੀ ਨਾਲ, ਕੋਈ ਫਿਕਰ ਨਹੀਂ ਜੇ, ਕੋਈ ਡਰ ਨਹੀਂ ਜੇ, ਨਿਰਭਉ ਜਪੈ ਸਗਲ ਭਉ ਮਿਟੈ। ਉਸ ਅਕਾਲ ਪੁਰਖ ਨਿਰੰਕਾਰ ਦੇ ਰੰਗ ਵਿੱਚ ਰੰਗੇ ਹੋਏ ਨੇ। ਭੈ ਕਾਹੂ ਕੋ ਦੇਤ ਨਹਿ ਨਹਿ ਪੈ ਮਾਨ ਧਿਆਨ। ਸ੍ਰੀ guru gobind singh ਸੱਚੇ ਪਾਤਸ਼ਾਹ, ਸੱਚੀ ਸਰਕਾਰ, ਦੀਨ ਦੁਨੀਆ ਦੇ ਮਾਲੀ ਮਾਲਕ ਪਾਤਸ਼ਾਹ ਜਾ ਰਹੇ ਨੇ।
ਰਹੇ ਇਕਾਕੀ ਉਪਮਾ ਅਸਵ ਹੈ।
ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਜਿਨ੍ਹਾਂ ਦੇ ਅੱਗੇ ਪਿੱਛੇ ਸੈਂਕੜੇ ਘੋੜੇ ਹੁੰਦੇ ਸੀ, ਸੈਂਕੜੇ ਸਿੱਖ ਹੁੰਦੇ ਸੀ, ਜਿਨ੍ਹਾਂ ਦੇ ਅੱਗੇ ਖਾਲਸੇ ਦੇ ਨਗਾਰੇ ਰਣਜੀਤ ਵੱਜਦੇ ਜਾਂਦੇ ਸੀ, ਜਿਨ੍ਹਾਂ ਦੇ ਸਿਰ ਤੇ ਛਤਰ ਝੂਲਦੇ ਸੀ, ਜਿਨ੍ਹਾਂ ਦੇ ਥੱਲੇ ਸਵਾ ਸਵਾ ਲੱਖ ਦਾ ਘੋੜਾ ਹੁੰਦਾ ਸੀ, ਪ੍ਰਸ਼ਾਦੀ ਹਾਥੀ ਤੇ ਸੋਨੇ ਦੇ ਹੌਦੇ 'ਚ ਬੈਠਦੇ ਸੀ, ਅੱਜ ਉਹ ਸੱਚੀ ਸਰਕਾਰ ਮਾਛੀਵਾੜੇ ਦੇ ਜੰਗਲਾਂ ਵੱਲ ਇਕੱਲੇ ਹੀ ਜਾ ਰਹੇ ਨੇ। ਕਵੀ ਜੀ ਕਹਿੰਦੇ ਮੇਰੇ ਮਨ 'ਚ ਇਸ ਤਰ੍ਹਾਂ ਆਉਂਦਾ ਹੈ
ਸੀਏ ਲਖਣ ਬਿਨ ਬਨ ਰਘੁਰਾਏ।
ਜਿਵੇਂ ਭਗਵਾਨ ਸ੍ਰੀ ਰਾਮਚੰਦਰ ਸੀਤਾ ਤੇ ਲక్ష్ਮਣ ਤੋਂ ਵੀ ਵਿਛੜ ਗਏ ਸਨ। ਜਦੋਂ ਸੀਤਾ ਲੈ ਗਏ ਸੀ ਨਾ ਰਾਵਣ ਚੁੱਕ ਕੇ, ਤੇ ਉਸ ਵੇਲੇ ਰਾਮਚੰਦਰ ਜੀ ਦਰਖਤਾਂ ਨੂੰ ਪੁੱਛਦੇ ਫਿਰਦੇ ਸਨ ਮੇਰੀ ਸੀਤਾ ਕਿੱਥੇ ਹੈ। ਉਹ ਜਿਵੇਂ ਸ੍ਰੀ ਰਾਮਚੰਦਰ ਜੀ ਕਦੀ ਕਿਸੇ ਯੁੱਗ ਵਿੱਚ ਇਕੱਲੇ ਹੀ ਜੰਗਲ 'ਚ ਫਿਰਦੇ ਸਨ, ਅੱਜ ਮਾਛੀਵਾੜੇ ਦੇ ਜੰਗਲਾਂ ਵਿੱਚ ਕਲਗੀਆਂ ਵਾਲੇ ਪਾਤਸ਼ਾਹ ਸੱਚੇ ਪਾਤਸ਼ਾਹ ਇਸ ਤਰ੍ਹਾਂ ਫਿਰ ਰਹੇ ਹਨ।
ਚਰਨ ਕਮਲ ਤੇ ਮਗ ਨੈ ਚਲੇ ਕਬ।
ਜਿਹੜੇ ਸੱਚੇ ਪਾਤਸ਼ਾਹ ਦੇ ਵਾਸਤੇ ਵਧੀਆ ਵਧੀਆ ਘੋੜੇ, ਹਾਥੀਆਂ ਦੀਆਂ ਸਵਾਰੀਆਂ, ਪਾਲਕੀਆਂ ਦੀਆਂ ਸਵਾਰੀਆਂ, ਕਦੀ ਮੀਲ ਵੀ ਨਹੀਂ ਸੀ ਤੁਰਨਾ ਪਿਆ, ਅੱਜ ਸੱਚੇ ਪਾਤਸ਼ਾਹ ਨੂੰ ਅੱਧੀ ਰਾਤ ਹੈ, ਠੰਡੀ ਰਾਤ ਹੈ ਤੇ ਕਹਿਰ ਦੀ ਸਰਦੀ ਪੈ ਰਹੀ ਹੈ ਤੇ ਜੰਗਲਾਂ ਵਿੱਚ ਸੱਚੇ ਪਾਤਸ਼ਾਹ ਜਾ ਰਹੇ ਨੇ।
ਬਹੁ ਅਸਵਾਰੀ ਰਹਿ ਅਗੁਆਏ।
ਆ ਕਹਿੰਦੇ ਅੱਗੇ ਜਿਨ੍ਹਾਂ ਦੇ ਸਵਾਰੀਆਂ, ਪਿੱਛੇ ਸਵਾਰੀਆਂ, ਜਿਨ੍ਹਾਂ ਦੇ ਅੱਗੇ ਪਿੱਛੇ ਸਿੱਖ ਰਹਿੰਦੇ ਸਨ ਸੇਵਾ ਵਾਸਤੇ,
ਸ਼ਰਾਪ ਸਾਚ ਗਾਇਤਰੀ ਕੋ ਹੋਇਓ।
ਜਿਹੜਾ ਗਾਇਤਰੀ ਦਾ ਬਚਨ ਹੋਇਆ ਸੀ ਉਹ ਸੱਚਾ ਹੋ ਗਿਆ।
ਅਪਦਾ ਭੋਗੀ ਇਕ ਅਸ ਭਾਏ।
ਇੱਕ ਰਸ ਭੋਗ ਭੋਗ ਦਾ ਭੋਗਣੀ ਸੀ, ਇਹ ਲਿਖਿਆ ਹੋਇਆ ਸੀ।
ਕੇਤਕ ਕੋਸ ਗਏ ਮਗ ਚਰਨਨ।
ਇਸ ਤਰ੍ਹਾਂ ਸਤਿਗੁਰੂ ਜੀ ਕਿੰਨੇ ਕੋਹ ਕਈ ਮੀਲ ਪੈਦਲ ਹੀ ਮਾਛੀਵਾੜੇ ਵੱਲ ਤੁਰੇ ਜਾਂਦੇ, ਚਮਕੌਰ ਤੋਂ ਦੂਰ ਚਲੇ ਗਏ।
ਸ਼ਰਮਤ ਭਏ ਸਤਿਗੁਰ ਇਕ ਥਾਨ।
ਸਾਰੀ ਰਾਤ ਹੋ ਗਈ ਤੁਰਦਿਆਂ ਨੂੰ, ਸਾਰਾ ਦਿਨ ਕੱਲ੍ਹ ਜੰਗ ਲੜਿਆ। ਉਸ ਤੋਂ ਪਹਿਲੀ ਰਾਤ, ਉਸ ਤੋਂ ਪਹਿਲੀ ਰਾਤ, ਲਗਭਗ ਤਿੰਨ ਰਾਤਾਂ ਤਿੰਨ ਦਿਨ ਹੋ ਗਏ ਨੇ ਮਹਾਰਾਜ ਸੱਚੇ ਪਾਤਸ਼ਾਹ ਨਾ ਕਿਤੇ ਪ੍ਰਸ਼ਾਦਾ ਛਕਿਆ, ਨਾ ਕਿਤੇ ਆਰਾਮ ਕੀਤਾ। ਜੰਗ ਦੇ ਮੈਦਾਨ ਸਾਰਾ ਦਿਨ ਅੱਠ ਦਸੰਬਰ ਤੇ ਇੱਕ ਸਕਿੰਟ ਵੀ ਤੀਰ ਦੀ ਕਮਾਨ 'ਚ ਰੁਕਿਆ ਨਹੀਂ, ਇੱਕ ਸਕਿੰਟ ਵੀ। ਜਿਵੇਂ ਮਸ਼ੀਨ ਚੱਲਦੀ ਨਾ, ਇਦਾਂ ਤੀਰ ਕਮਾਨ ਚੱਲਦਾ ਸੀ। ਸਾਰਾ ਦਿਨ ਤੀਰ ਚਲਾਉਂਦੇ ਰਹੇ, ਜਾਂ ਕੌਮ ਸਾਰੀ ਜੰਗ ਦੀ ਅਗਵਾਈ ਕਰਦੇ ਰਹੇ। ਤੇ ਹੁਣ ਮਹਾਰਾਜ ਥੱਕ ਗਏ ਹਨ ਬਹੁਤ ਜ਼ਿਆਦਾ, ਸਰੀਰ ਨੂੰ ਥਕਾਵਟ ਮਹਿਸੂਸ ਹੋਈ ਹੈ।
ਮਾਛੀਵਾੜੇ ਪਏ ਕਿਤਕ ਥਲ।
ਮਾਛੀਵਾੜੇ ਤੋਂ ਥੋੜ੍ਹਾ ਜਿਹਾ ਹਟ ਕੇ
ਅਬ ਭੀ ਚਾਰ ਨਿਸ਼ਾਨੀ ਜਾਨ।
ਝਾੜ ਸਾਹਿਬ ਗੁਰਦੁਆਰਾ ਹੈ। ਝਾੜਾਂ ਦੀ ਨਿਸ਼ਾਨੀ ਹੁਣ ਵੀ ਜੁੱਤੀ ਦੇ ਵਿੱਚ ਪਏ ਹੋਏ, ਤੇ ਮਹਾਰਾਜ ਦੇ ਚਰਨਾਂ ਦੇ ਵਿੱਚ ਉਹ ਜੁੱਤੀ ਦੇ ਵਿੱਚ ਰੇਤਾ ਜਿਹੜਾ ਸੀ ਚੁੱਭਦਾ ਸੀਗਾ, ਉਹਨੂੰ ਪਾਤਸ਼ਾਹ ਜੁੱਤੇ ਜੋੜੇ ਨੂੰ ਝਾੜਿਆ ਹੈ।
ਸਨੇ ਸਨੇ ਪੁਨ ਆਗੇ ਗਮਨੇ।
ਫਿਰ ਹੌਲੇ ਹੌਲੇ ਅੱਗੇ ਤੁਰ ਪਏ ਨੇ।
ਰਹੀ ਜਾਮਨੀ ਜਾਮ ਪਛਾਨ।
ਹੁਣ ਇੱਕ ਦੁਪਹਿਰ ਰਾਤ ਰਹਿ ਗਈ, ਯਾਨੀ ਸਵੇਰ ਦੇ ਤਿੰਨ ਚਾਰ ਵੱਜ ਗਏ।
ਛਤਰ ਧਾਰ ਕੋ ਸਮਾ ਭਇਓ ਤਬ।
ਹੁਣ ਛਤਰ ਧਾਰਾ ਛਕਣ ਦਾ ਸਮਾਂ ਹੋਇਆ। ਜਦੋਂ
ਬਾਰ ਬਾਰ ਸ੍ਰੀ ਮੁਖ ਚੰਭਾਏ।
ਸਤਿਗੁਰੂ ਪਾਤਸ਼ਾਹ ਨੂੰ ਮਹਿਸੂਸ ਹੋਇਆ, ਅੰਮ੍ਰਿਤ ਵੇਲੇ ਉੱਠਦੇ ਸਨ ਜਦੋਂ, ਤੇ ਉਸ ਵੇਲੇ ਸਿੰਘ ਸੇਵਾਦਾਰ ਆਪੇ ਹੀ ਹਾਜ਼ਰ ਹੋ ਜਾਂਦੇ ਸਨ ਦੇਗਾਂ ਲੈ ਕੇ, ਸਤਿਗੁਰੂ ਜੀ ਛਕਿਆ ਕਰਦੇ ਸਨ।
ਦਾਸ ਖਾਸ ਲੱਧੇ ਤਬ ਦੇਖਾਂ।
ਆਹ ਉਹ ਵੀ ਅਨੰਦਪੁਰ ਦੀਆਂ ਮੌਜਾਂ ਸਨ।
ਕਿ ਭਾਈ ਆਲਮ ਸਿੰਘ ਵਰਗੇ ਸੋਨੇ ਦੇ ਡੱਬੇ ਲਿਆ ਕੇ ਹਾਜ਼ਰ ਕਰਦੇ ਸਨ ਅੰਮ੍ਰਿਤ ਵੇਲੇ।
ਕਹਾਂ ਅਫੀਮ ਵਿਦੇਸ਼ਨ ਆਏ।
ਉਹ ਕਹਿੰਦੇ ਵਿਦੇਸ਼ਾਂ ਤੋਂ ਛਤਰ ਧਾਰੇ ਆਉਂਦੇ ਸਨ ਵਧੀਆ।
ਚਰਨ ਪਖਾਰਨ ਸੇਵਕ ਕੇ ਠਾਂ।
ਉਹ ਚਰਨ ਧੋਣ ਵਾਲੇ, ਚਰਨਾਂ ਦੀ ਮਾਲਸ਼ਾਂ ਕਰਨ ਵਾਲੇ ਸੇਵਾਦਾਰ, ਉਹ ਇਸ਼ਨਾਨ ਕਰਾਉਣ ਵਾਲੇ ਸੇਵਾਦਾਰ ਕਿੱਥੇ ਚਲੇ ਗਏ ਨੇ?
ਕਹਾਂ ਸੇਜ ਸੁੰਦਰ ਮ੍ਰਿਗ ਲਾਏ।
ਉਹ ਸੋਹਣੀਆਂ ਸੋਹਣੀਆਂ ਸੁੰਦਰ ਸੇਜਾਂ, ਉਹ ਪਲੰਘੇ ਸੋਨੇ ਦੇ, ਉਹ ਸੁੰਦਰ ਚਾਨਣੀਆਂ, ਉਹ ਅਨੰਦਪੁਰ ਸਾਹਿਬ ਦੀਆਂ ਮੌਜਾਂ ਕਿੱਥੇ ਚਲੀਆਂ ਗਈਆਂ ਨੇ?
ਕਹਾਂ ਤੁਰੰਗਮ ਹੇਮ ਜ਼ੀਨ ਜੁਤ।
ਕਿੱਥੇ ਉਹ ਘੋੜੇ ਨੇ ਦਲ ਸ਼ਿੰਗਾਰ ਵਰਗੇ, ਦਲ ਬਿਡਾਰ ਵਰਗੇ, ਸਵਾ ਸਵਾ ਲੱਖ ਰੁਪਈਆ ਜਿਨ੍ਹਾਂ ਦੀ ਕੀਮਤ ਹੁੰਦੀ ਸੀ, ਜਿਨ੍ਹਾਂ ਤੇ ਸੋਨੇ ਦੀਆਂ ਕਾਠੀਆਂ ਪੈਂਦੀਆਂ ਸਨ।
ਰਹੇ ਇਕਾਕੀ ਗੁਰ ਘਟ ਗਾਏ।
ਅੱਜ ਉਹ ਨਾ ਸੇਵਾਦਾਰ ਰਹੇ, ਨਾ ਉਹ ਘੋੜੇ ਰਹੇ, ਨਾ ਉਹ ਬਾਜ ਰਹੇ, ਨਾ ਉਹ ਤਾਜ ਰਹੇ, ਨਾ ਉਹ ਰਾਜ ਰਹੇ। ਅੱਜ ਮੇਰੇ ਪਾਤਸ਼ਾਹ ਫਕੀਰ ਬਣ ਗਏ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਜਿਹੜਾ ਇਹ ਸ਼ਬਦ ਹੈ ਨਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ।
ਨਾਮ
ਆ ਸੱਚੇ ਪਾਤਸ਼ਾਹ ਮਹਾਰਾਜ ਫਕੀਰੀ ਬਾਣਾ ਪਾ ਲਿਆ ਹੈ।
ਤੁਤੋ ਅਰਕ ਕੋ ਬੂਟ ਖਰਿਓ ਕਹੈ।
ਹੁਣ ਅੰਮ੍ਰਿਤ ਵੇਲੇ ਦਾ ਸਮਾਂ ਸੀ, ਛਕਣ ਵਾਸਤੇ ਕੁਛ ਨਹੀਂ ਸੀ, ਸਰੀਰ ਦੇ ਵਿੱਚ ਥਕਾਵਟ ਅੰਤਾਂ ਦੀ ਹੋ ਚੁੱਕੀ ਸੀ। ਅੱਕ ਦਾ ਬੂਟਾ ਕੋਲ ਖੜਾ ਸੀ,
ਹਰਿਓ ਸਦਾ ਤਹਿ ਤੋਰਨ ਕੀਨ।
ਉਸ ਅੱਕ ਦੇ ਬੂਟੇ ਦਾ ਹਰਾ ਪੱਤਾ ਤੋੜ ਲਿਆ।
ਏਕ ਪੱਥਰ ਪਰ ਦੁਗਧ ਨਿਕਾਸਿਓ।
ਉਹ ਇੱਕ ਪੱਤੇ ਨੂੰ ਥੱਲੇ ਕਰ ਲਿਆ ਤੇ ਇੱਕ ਪੱਤਾ ਤੋੜ ਕੇ ਅੱਕ ਦਾ ਦੁੱਧ ਪੱਤੇ ਦੇ ਉੱਤੇ ਬੂੰਦਾਂ ਪਾ ਰਹੇ ਨੇ।
ਕੇਤਕ ਕਰ ਕੈ ਪੀਐ ਸੋ ਲੀਨ।
ਤੇ ਉਹ ਅੱਕ ਦਾ ਦੁੱਧ ਜਿਹੜਾ ਹੁੰਦਾ ਬੜਾ ਜ਼ਹਿਰੀਲਾ ਹੁੰਦਾ। ਸੱਚੇ ਪਾਤਸ਼ਾਹ ਮਹਾਰਾਜ ਕੁਝ ਬੂੰਦਾਂ ਅੱਕ ਦੇ ਪੱਤੇ ਤੇ ਸਿੱਟ ਕੇ ਉਹ ਦੁੱਧ ਛਕਿਆ ਹੈ
ਪੁਨ ਗਮਨੇ ਮਾਰਗ ਕਿਛ ਆਗੇ।
ਤੇ ਉਹਦੇ ਨਾਲ ਸਰੀਰ ਨੂੰ ਥੋੜਾ ਸਹਾਰਾ ਹੋਇਆ ਤੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਜੀ ਫਿਰ ਉੱਠ ਕੇ ਅਗਾਂਹ ਨੂੰ ਤੁਰ ਪਏ।
ਮਾਛੀਵਾੜੇ ਨਿਕਟ ਸੁਚੀਨ।
ਮਾਛੀਵਾੜੇ ਦੇ ਜੰਗਲ ਨੇੜੇ ਆ ਗਏ,
ਇਕ ਥਲ ਕੋ ਅਵਲੋਕ ਟਿਕੇ ਪ੍ਰਭ।
ਇੱਕ ਦਰਖਤ ਵੇਖ ਕੇ ਖੜ ਗਏ।
ਮਹਾਰਾਜ ਦਾਨੀ ਗਨ ਦੀਨ।
ਜਿਹੜੇ ਮੇਰੇ ਸੱਚੇ ਪਾਤਸ਼ਾਹ ਆਪਣੇ ਸੇਵਕਾਂ ਨੂੰ ਲੋਕ ਪਰਲੋਕ ਦੇ ਸੁੱਖ ਦੇਣ ਵਾਲੇ ਹਨ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਇਹੋ ਜਿਹੇ ਬਾਜਾਂ ਵਾਲੇ ਪਾਤਸ਼ਾਹ ਮਹਾਰਾਜ ਮਾਛੀਵਾੜੇ ਦੇ ਜੰਗਲ 'ਚ ਪਹੁੰਚ ਗਏ।
ਚੜਿਓ ਅਰਖ ਕੋ ਅਮਲ ਕਨੇਰੋ।
ਕਿਉਂਕਿ ਅੱਕ ਦਾ ਦੁੱਧ ਜ਼ਹਿਰੀਲਾ ਹੁੰਦਾ ਹੈ, ਉਹਦਾ ਸਰੀਰ ਨੂੰ ਸਾਈਡ ਇਫੈਕਟ ਵੀ ਹੁੰਦਾ, ਫਾਇਦਾ ਵੀ ਹੁੰਦਾ ਹੈ, ਠੰਡ ਤੋਂ ਬਚਾਉਂਦਾ, ਪਰ ਉਹਦਾ ਨਸ਼ਾ ਬੜਾ ਸਰੀਰ ਨੂੰ ਚੜ੍ਹਦਾ ਹੈ।
ਭਏ ਦੂਸਰੇ ਸ਼ਰਮਤ ਵਿਸ਼ਾਲ।
ਇੱਕ ਮਹਾਰਾਜ ਤਿੰਨ ਚਾਰ ਦਿਨਾਂ ਤੋਂ ਮੰਜੇ ਤੇ ਪੈ ਕੇ ਨਹੀਂ ਸੀ ਵੇਖਿਆ, ਬਹਿ ਕੇ ਨਹੀਂ ਸੀ ਵੇਖਿਆ, ਹਰ ਵੇਲੇ ਜੰਗ ਦੇ ਵਿੱਚ ਸਨ। ਤੇ ਦੂਜਾ ਅੱਕ ਦਾ ਜਿਹੜਾ ਦੁੱਧ ਸੀ ਉਹਨੇ ਵੀ ਸਰੀਰ ਨੂੰ ਸੁਸਤੀ ਚ ਲੈ ਆਂਦਾ।
ਦੁਐ ਦਿਨ ਹੋਇ ਜੁਧ ਦਾਰੁਣ ਠਾਣਿਓ।
ਆ ਦੋ ਦਿਨ ਦੋ ਰਾਤਾਂ ਲਗਾਤਾਰ ਭਿਆਨਕ ਯੁੱਧ ਕੀਤਾ,
ਨਹੀਂ ਆਰਾਮ ਕੀਨ ਕਿਸ ਕਾਲ।
ਕਿਤੇ ਵੀ ਆਰਾਮ ਨਹੀਂ ਕੀਤਾ। ਕਿਤੇ ਵੀ ਜਿਉਂ ਅਨੰਦਪੁਰ ਤੋਂ ਚੱਲੇ ਨੇ ਸੱਚੇ ਪਾਤਸ਼ਾਹ ਮਾਛੀਵਾੜੇ ਤੱਕ ਕਿਤੇ ਵੀ ਲੱਕ ਸਿੱਧੀ ਨਹੀਂ ਕੀਤੀ। ਹਾਂਜੀ,
ਨਹਿ ਸੁੱਤੇ ਪ੍ਰਭ ਜਾਂ ਤੇ ਆਲਸ।
ਹਾਂ, ਨਾ ਸੁੱਤੇ ਨੇ ਤੇ ਨਾ ਬਹਿ ਕੇ ਆਰਾਮ ਕੀਤਾ ਤੇ ਨਾ ਹੀ ਆਰਾਮ ਦਾ ਕੋਈ ਸਮਾਂ ਮਿਲਿਆ। ਹੁਣ ਸਾਧ ਸੰਗਤ ਜੀ ਤੀਜੀ ਰਾਤ ਚੌਥੀ ਰਾਤ ਸਵੇਰ ਦਾ ਟਾਈਮ ਹੋ ਗਿਆ, ਉੱਥੇ ਮਾਛੀਵਾੜੇ ਗੁਲਾਬੇ ਦੇ ਖੂਹ ਦੇ ਨੇੜੇ ਆਲਸ ਆ ਗਈ ਹੈ।
ਭਇਓ ਦੇਹ ਮਹਿ ਆਨ ਅਟਾਲ।
ਉਹ ਹੁਣ ਕਿਉਂਕਿ ਸਰੀਰ ਹੈ ਨਾ, ਇਹ ਅਵਤਾਰਾਂ ਮਹਾਂਪੁਰਸ਼ਾਂ ਗੁਰੂਆਂ ਨੇ ਵੀ ਇਹ ਮਨੁੱਖੀ ਜਾਮੇ 'ਚ ਸਾਨੂੰ ਦਰਸ਼ਨ ਦੇਣੇ ਸੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸ਼੍ਰੀ guru gobind singh ਆਪ ਪਰਮੇਸ਼ਰ ਅਕਾਲ ਪੁਰਖ ਨਿਰੰਕਾਰ ਦੀ ਜੋਤ ਹਨ, ਪਰ ਜਾਮਾ ਮਨੁੱਖੀ ਧਾਰਨ ਕੀਤਾ, ਸਾਡੇ ਵਰਗੇ ਬਣੇ ਨੇ, ਸਾਡੇ ਵਿੱਚ ਆਏ ਨੇ, ਮਾਂ ਦੇ ਪੇਟ ਤੋਂ ਜਨਮ ਲਿਆ, ਮਾਤਾ ਗੁਜਰੀ ਦੀ ਕੁੱਖ ਨੂੰ ਭਾਗ ਲਾਏ ਨੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪਰਿਵਾਰ ਦੇ ਉਹਨਾਂ ਦੇ ਗ੍ਰਹਿ ਦੇ ਸ਼ਿੰਗਾਰ ਬਣੇ ਨੇ, ਤੇ ਫਿਰ ਉਹਨਾਂ ਨੇ ਲੀਲਾ ਵੀ ਮਨੁੱਖਾਂ ਵਾਲੀ ਕੀਤੀ ਹੈ ਸਾਰੀ। ਤੇ ਇਸ ਕਰਕੇ ਹੁਣ ਸਰੀਰ ਦਾ ਜਿਹੜਾ ਨਿਯਮ ਹੈ, ਪ੍ਰਸ਼ਾਦਾ ਵੀ ਚਾਹੀਦਾ ਇਹਨੂੰ ਤੇ ਸਰੀਰ ਨੂੰ ਨੀਂਦ ਵੀ ਚਾਹੀਦੀ ਹੈ। ਜੋ ਵੀ ਇਸ ਸੰਸਾਰ 'ਚ ਆਇਆ, ਭਾਵੇਂ ਗੁਰੂ ਹੈ, ਪੀਰ ਹੈ, ਅਵਤਾਰ ਹੈ, ਰਿਸ਼ੀ ਹੈ, ਮੁਨੀ ਹੈ, ਕੋਈ ਵੀ ਹੈ, ਉਹਦੀ ਕਿਰਿਆ ਸਰੀਰ ਦੇ ਹਿਸਾਬ ਨਾਲ ਹੋਣੀ ਹੋਣੀ। ਹੁਣ ਅੰਮ੍ਰਿਤ ਵੇਲਾ ਹੋ ਗਿਆ, ਸਰੀਰ ਥੱਕ ਬਹੁਤ ਗਿਆ। ਸੱਚੇ ਪਾਤਸ਼ਾਹ ਗੁਲਾਬੇ ਦੇ ਮਸੰਦ ਦੇ ਖੂਹ ਦੇ ਲਾਗੇ ਆ ਕੇ ਜੜ ਥੱਲੇ ਲੰਮੇ ਪੈ ਗਏ ਨੇ।
ਪਰੇ ਫਾਲ ਰੇ ਚਰਨਨ ਮੈਂ ਬਹੋ।
ਆਹ ਸਾਧ ਸੰਗਤ ਜੀ, ਪੈਰਾਂ ਵਿੱਚ ਚਰਨਾਂ ਵਿੱਚ ਛਾਲੇ ਏਡੇ ਜ਼ਿਆਦਾ ਪੈ ਗਏ ਨੇ ਵੀ ਚਰਨਾਂ ਦੇ ਵਿੱਚ ਹੁਣ ਚੱਲਣ ਦੀ ਸਮਰੱਥਾ ਵੀ ਨਹੀਂ ਰਹਿ ਗਈ। ਹਾਂਜੀ,
ਪੰਕਜ ਪਾਤਰ ਮੁਕਤਾ ਢਾਲ।
ਇੱਦਾਂ ਲੱਗਦਾ ਜਿਵੇਂ ਕਮਲ ਦੇ ਫੁੱਲ ਦੇ ਉੱਤੇ ਮੋਤੀ ਪਏ ਹੋਣ। ਆਖੋ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਕਵੀ ਸੰਤੋਖ ਸਿੰਘ ਜੀ ਲਿਖ ਰਹੇ ਨੇ, ਕਹਿੰਦੇ ਬਾਜਾਂ ਵਾਲੇ ਪਾਤਸ਼ਾਹ ਦੇ ਚਰਨ ਤੇ ਮਾਨੋ ਕਮਲ ਦੇ ਫੁੱਲ ਨੇ ਤੇ ਜਿਹੜੇ ਛਾਲੇ ਨੇ ਉਹ ਮੋਤੀ ਨੇ। ਕਹਿੰਦੇ ਕਮਲ ਦੇ ਫੁੱਲ ਦੇ ਉੱਤੇ ਮੋਤੀ ਰੱਖੇ ਹੋਣ, ਇਉਂ ਸੋਹਣੇ ਸੋਹਣੇ ਚਰਨਾਂ 'ਚ ਛਾਲੇ ਪੈ ਗਏ ਨੇ।
ਚਲਬੇ ਕੋ ਸਮਰਥ ਨਾ ਆਗੇ।
ਹੁਣ ਚਰਨਾਂ ਨੇ ਜਵਾਬ ਦੇ ਤਾ ਚੱਲਣ ਤੋਂ, ਹੁਣ ਅੱਗੇ ਪੈਰ ਉੱਠਦੇ ਨਹੀਂ।
ਦੁਤੀ ਨੀਂਦ ਬਹੁ ਆਇਓ ਜੋਰ।
ਇੱਕ ਤਾਂ ਚਰਨਾਂ ਦੇ ਛਾਲਿਆਂ ਦੀ ਪੀੜ ਬਹੁਤ ਹੋ ਰਹੀ ਹੈ, ਦੂਜਾ ਨੀਂਦ ਨੇ ਜ਼ੋਰ ਪਾ ਲਿਆ ਹੈ।
ਬੈਠੇ ਸਤਿਗੁਰ ਪਟ ਬਹੁ ਮੋਲਾ।
ਉਸ ਵੇਲੇ ਸੱਚੇ ਪਾਤਸ਼ਾਹ ਮਾਛੀਵਾੜੇ ਦੇ ਜੰਗਲ ਵਿੱਚ ਬੈਠ ਗਏ ਨੇ। ਬਹੁਤ ਕੀਮਤੀ ਕੱਪੜਾ ਸੀ ਮੋਢੇ ਤੇ ਦੁਸ਼ਾਲਾ ਹਜੂਰੀਆ,
ਸੋ ਖੋਲਾ ਅੰਗਨ ਤੇ ਛੋਰ।
ਉਹ ਆਪਣਾ ਕਮਰ ਕਸਾ ਖੋਲ ਕੇ ਆ ਉਹ ਮਹਾਰਾਜ ਨੇ ਕਹਿੰਦੇ ਉਹ ਆਪਣਾ ਦੁਸ਼ਾਲਾ ਹਜੂਰੀਆ ਗਲ ਦਾ ਲਾਇਆ ਤੇ ਇੱਕ ਟਿੰਡ ਖੂਹ ਤੋਂ ਖੋਲ ਲਈ।
ਘਟਕਾ ਹਰਟ ਕੂਪ ਤੇ ਖੋਲੀ।
ਟਿੰਡਾਂ ਹੁੰਦੀਆਂ ਸੀ ਪਹਿਲਾਂ, ਖੂਹ ਜਿਹੜੇ ਹਾਲਟ ਨਾਲ ਚੱਲਦੇ ਸੀ ਨਾ, ਕਈਆਂ ਨੇ ਫੋਟੋਆਂ 'ਚ ਵੇਖਿਆ ਹੋਣਾ, ਅਸੀਂ ਤਾਂ ਖੈਰ ਉਹ ਉਹਨਾਂ ਦਾ ਪਾਣੀ ਵੀ ਪੀਂਦੇ ਰਹੇ ਹਾਂ, ਖੂਹਾਂ ਦਾ ਹਾਲਟ ਚੱਲਦੇ ਵੇਖੇ। ਹੋ ਸਕਦਾ ਵੱਡੀਆਂ ਮਾਈਆਂ ਨੇ, ਵੱਡੇ ਬਜ਼ੁਰਗਾਂ ਨੇ ਵੇਖਿਆ, ਨਵੇਂ ਬੱਚਿਆਂ ਨੇ ਨਹੀਂ ਵੇਖਿਆ। ਤੀਹ ਕੁ ਸਾਲ ਚਾਲੀ ਸਾਲ ਪਹਿਲਾਂ ਹਲਟ ਚੱਲਦੇ ਹੁੰਦੇ ਸੀ, ਉਹਦਾ ਟਿੰਡਾਂ ਹੁੰਦੀਆਂ ਸੀ ਡੱਬੇ 'ਚ। ਆਪਣੇ ਜ਼ਮਾਨੇ ਵਿੱਚ ਤਾਂ ਟਿੰਡਾਂ ਆਪਾਂ ਜਿਹੜੀਆਂ ਵੇਖੀਆਂ ਨੇ ਲੋਹੇ ਦੀਆਂ ਵੇਖੀਆਂ, ਪਰ ਕਹਿੰਦੇ ਨੇ ਵੀ ਦੋ ਢਾਈ ਸੌ ਸਾਲ ਤੋਂ ਪਿੱਛੇ ਮਿੱਟੀ ਦੀਆਂ ਵੀ ਟਿੰਡਾਂ ਹੁੰਦੀਆਂ ਸੀ। ਅੱਜ ਜਿਵੇਂ ਮਿੱਟੀ ਦੇ ਕੁੱਜੇ ਨਹੀਂ ਘੁਮਿਆਰਾਂ ਨੇ ਬਣਾਏ ਹੁੰਦੇ, ਇੱਦਾਂ ਦੀਆਂ ਟਿੰਡਾਂ ਹੁੰਦੀਆਂ ਸੀ ਪੱਕੀਆਂ ਬਣਾ ਕੇ ਮਿੱਟੀ ਦੀਆਂ, ਤੇ ਉਹ ਨਾਲ ਬੰਨੀਆਂ ਹੁੰਦੀਆਂ ਸੀ। ਉਹ ਲਿਆ ਇੱਕ ਟਿੰਡ ਦਸਵੇਂ ਪਾਤਸ਼ਾਹ ਨੇ ਖੂਹ ਦੇ ਮਣ ਦੇ ਨਾਲੋਂ ਖੋਲ ਲਈ ਹੈ
ਬਸਤਰ ਲਪੇਟ ਸਿਰਾਨੇ ਔਰ।
ਤੇ ਉਹ ਟਿੰਡ ਨੂੰ ਨਾ, ਖੂਹ ਦੀ ਟਿੰਡ ਨੂੰ ਕੱਪੜੇ 'ਚ ਲਪੇਟ ਕੇ ਸਿਰਹਾਣੇ ਵਾਲੇ ਪਾਸੇ ਸਿਰਹਾਣਾ ਬਣਾ ਲਿਆ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਟਿੰਡ ਦਾ ਸਿਰਹਾਣਾ ਤੇ ਆਪਾਂ ਸੁਣਿਆ ਹੋਣਾ ਪੁਰਾਣੇ ਬਜ਼ੁਰਗਾਂ ਤੋਂ, ਹੁਣ ਕੋਈ ਦੱਸਦਾ ਨਹੀਂ ਇਤਿਹਾਸ ਆਪਣਾ। ਟਿੰਡ ਦਾ ਸਿਰਹਾਣਾ ਲੈ ਕੇ ਸੁੱਤੇ ਦੀਨ ਦੁਨੀਆ ਦੇ ਮਾਲਕ ਸੱਚੇ ਪਾਤਸ਼ਾਹ, ਖੂਹ ਦੀ ਟਿੰਡ, ਮਿੱਟੀ ਦੀ ਟਿੰਡ, ਉਹਨੂੰ ਕੱਪੜੇ 'ਚ ਲਪੇਟ ਕੇ ਸਿਰਹਾਣੇ ਥੱਲੇ ਰੱਖ ਲਿਆ।
ਤਰੇ ਵਿਛਾਏ ਪੌੜ ਕੇ ਉੱਪਰ।
ਥੱਲੇ ਵਿਛਾ ਕੇ ਕੱਪੜਾ, ਟਿੰਡ ਰੱਖ ਕੇ ਉੱਤੇ ਲੇਟ ਗਏ ਨੇ ਜੰਗਲ ਦੇ ਵਿੱਚ।
ਕਮਰ ਕਸਾ ਤਿਨ ਹੀਰਨ ਲੌਰ।
ਕਮਰ ਕਸਾ ਉੱਦਾਂ ਹੀ ਕੱਸਿਆ ਹੋਇਆ, ਗਾਤਰੇ, ਢਾਲ, ਤਲਵਾਰ, ਤੀਰ ਕਮਾਨ, ਦਮਾਲੇ ਦੇ ਚੱਕਰ ਜਿੰਨਾ ਵੀ ਸੀ ਨਾ, ਉਹ ਆਪਣਾ ਕਮਰ ਕਸਾ ਨਹੀਂ ਖੋਲ੍ਹਿਆ। ਸਵਾ ਸਵਾ ਮਣ ਦਾ ਕਮਰ ਕਸਾ ਹੁੰਦਾ ਸੀ।
ਸਮਤ ਬਿਸ
ਦਮਾਲੇ ਤੋਂ ਲੈ ਕੇ ਸਾਰੇ ਸ਼ਸਤਰ ਜਿਹੜੇ ਮਹਾਰਾਜ ਦੇ ਕਮਰ ਕਸੇ ਦੇ ਵਿੱਚ ਵੀ ਪੰਜ ਸ਼ਸਤਰ, ਬਿਛੂਆ, ਪੇਸ਼ਕਵਚ, ਖੰਜਰ, ਕਟਾਰ, ਇਹ ਛੋਟੇ ਸ਼ਸਤਰ ਹੁੰਦੇ, ਪੰਜ ਹੀ ਹੁੰਦੇ ਆ। ਤੇ ਇਸੇ ਤਰ੍ਹਾਂ ਫਿਰ ਤਲਵਾਰ, ਢਾਲ, ਬਰਛਾ, ਬੰਦੂਕ, ਦਮਾਲੇ ਦੇ ਚੱਕਰ, ਸਵਾ ਮਣ ਦਾ ਭਾਰ ਹੁੰਦਾ, ਸਾਰਾ ਉੱਦਾਂ ਹੀ ਸਜਿਆ ਹੋਇਆ। ਕਲਗੀਆਂ ਵਾਲੇ ਪਾਤਸ਼ਾਹ ਉੱਦਾਂ ਹੀ ਸਜੇ ਸਜੇ ਹੀ ਥੱਲੇ ਭੁੰਜੇ ਮਾਛੀਵਾੜੇ ਦੇ ਜੰਗਲ 'ਚ ਬਿਰਾਜ ਗਏ ਨੇ।
ਸ਼ਰਮਤ ਵਿਸਾਲ ਵਿਸਾਰ ਸੁ ਆਲਸ।
ਕਹਿੰਦੇ ਥੱਕੇ ਬਹੁਤ ਨੇ, ਆਲਸ ਵੀ ਬਹੁਤ ਹੋ ਗਈ ਹੈ, ਨੀਂਦ ਆ ਗਈ, ਅੱਖ ਲੱਗ ਗਈ ਸੱਚੇ ਪਾਤਸ਼ਾਹ ਦੀ। ਹਾਂਜੀ।
ਅਮਲ ਵਿਸਾਲ ਅਰਕ ਕੋ ਆਏ।
ਤੇ ਅੱਕ ਦਾ ਜਿਹੜਾ ਉਹ ਅਮਲ ਸੀਗਾ ਉਹ ਵੀ ਬਹੁਤ ਜ਼ਿਆਦਾ ਚੜ੍ਹਿਆ ਹੋਇਆ ਸੀ ਤੇ ਉਧਰੋਂ ਪੂਰੇ ਦੀ ਹਵਾ ਚੱਲ ਰਹੀ ਸੀ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਮਲ ਵਰਗੀਆਂ ਅੱਖਾਂ ਬੰਦ ਹੋ ਗਈਆਂ।
ਜਿਉ ਹੀ ਚਲੈ ਪਵਨ ਪੁਰਵਾਈ। ਲੋਚਨ ਮੁੰਦਰਤ ਕਮਲ ਕੇ ਭਾਏ। ਭਏ ਨੀਂਦ ਬਸ ਕਰ ਆਰਾਮ ਤਬ।
ਇਸ ਤਰ੍ਹਾਂ ਅੱਖਾਂ ਬੰਦ ਹੋਈਆਂ, ਨੀਂਦ ਵਸ ਹੋ ਗਏ ਤੇ ਆਰਾਮ ਦੇ ਚਲੇ ਗਏ।
ਧਰਿਓ ਕਵੰਡ ਹਾਥ ਅਗਵਾਏ।
ਤੇ ਨੌ ਟੰਕਾ ਧਨੁਸ਼ ਸੀਗਾ, ਉਹ ਨੌ ਟੰਕਾ ਤਾਂ ਕਹਿੰਦੇ ਇੱਕ ਟੰਕ ਪੱਚੀ ਸੇਰ ਦਾ ਹੁੰਦਾ, ਪੱਚੀ ਕਿਲੋ ਦਾ। ਤੇ ਨੌ ਪੱਚੀ ਨੂੰ ਨੌ ਨਾਲ ਗੁਣਾ ਕਰੋ, ਕਿੰਨਾ ਬਣ ਗਿਆ? ਦੋ ਸੌ ਪੱਚੀ ਕਿਲੋ। ਦੋ ਸੌ ਪੱਚੀ ਕਿਲੋ ਭਾਰ ਇੱਕ ਪਾਸੇ, ਦੋ ਸੌ ਪੱਚੀ ਇੱਕ ਪਾਸੇ ਪਾਈਏ ਤੇ ਉਹ ਜਿਹੜਾ ਕਮਾਨ ਉਹ ਮਾੜਾ ਜਿਹਾ ਲਿਫੇਗਾ। ਤੇ ਗੁਰੂ ਸਾਹਿਬ ਨੂੰ ਕੰਨਾਂ ਦਾ ਹੀ ਖਿੱਚ ਕੇ ਤੀਰ ਮਾਰਦੇ ਸੀ, ਯਾਨੀ ਅੱਜ ਤੱਕ ਐਡਾ ਤੀਰ ਕਮਾਨ ਦੁਨੀਆ ਦਾ ਕੋਈ ਸੂਰਮਾ ਚਲਾ ਨਹੀਂ ਸਕਿਆ। ਨੌ ਟੰਕਾ ਉਹਦੇ ਵਿੱਚੋਂ ਤੀਰ ਚੱਲਦਾ ਸੀ, ਦਸਾਂ ਦਸਾਂ ਵਿੱਚੋਂ ਪਾਰ ਲੰਘ ਜਾਂਦਾ ਸੀ। ਉਹ ਨੌ ਟੰਕਾ ਧਨੁਸ਼ ਏਦਾਂ ਖੱਬੇ ਹੱਥ ਵਿੱਚ ਫੜਿਆ ਹੋਇਆ, ਧਰਿਓ ਕਵੰਡ ਹੱਥ ਲਗਵਾਏ, ਮੋਢੇ ਵਿੱਚ ਪਾਇਆ, ਕੋਈ ਸ਼ਸਤਰ ਸਰੀਰ ਤੋਂ ਵੱਖਰਾ ਨਹੀਂ ਕੀਤਾ। ਜਿਵੇਂ ਫੌਜੀ ਸਜੇ ਸਜਾਏ ਲੰਮੇ ਪੈ ਜਾਂਦੇ ਆ, ਮੇਰੇ ਪਾਤਸ਼ਾਹ ਫੌਜਾਂ ਦੇ ਮਾਲਕ ਏਦਾਂ ਵਿਰਾਜ ਗਏ।
ਤਿਆਰ ਤਮਾਂਚੇ ਕਰੇ ਧਰੇ ਕਟ।
ਆਹ ਦੋ ਪਿਸਤੌਲ ਜਿਹੜੇ ਸਨ ਉਹਨਾਂ 'ਚ ਗੋਲੀਆਂ ਪਾ ਕੇ ਤੇ ਕਮਰ ਕਸੇ ਦੇ ਵਿੱਚ ਪਾ ਲਿਆ। ਜਿਹੜੀ ਮੋਢੇ ਦੀ ਬੰਦੂਕ ਸੀ ਉਹ ਵੀ ਤਿਆਰ ਕਰਕੇ ਰੱਖੀ ਵੀ ਕਿਸੇ ਵੇਲੇ ਵੀ ਗੋਲੀ ਚਲਾਉਣੀ ਪੈ ਸਕਦੀ ਹੈ।
ਭਰੇ ਨਿਖੰਗ ਅੰਗ ਸੰਗ ਲਾਏ।
ਤੇ ਤੀਰਾਂ ਦਾ ਭੱਥਾ ਉਹ ਵੀ ਏਦਾਂ ਮੋਢੇ ਦੇ ਨਾਲ ਹੀ ਕੱਸਿਆ ਹੋਇਆ, ਯਾਨੀ ਕਿੰਨੇ ਹੀ ਸ਼ਸਤਰ ਲਗਭਗ ਮਣ ਡੇਢ ਮਣ ਲੋਹਾ ਦਸਵੇਂ ਪਾਤਸ਼ਾਹ ਦੇ ਕਮਰ ਕਸੇ 'ਚ ਲੱਗਾ ਹੋਇਆ ਹੈ।
ਰਾਮਚੰਦ ਜਿਨ ਸਭ ਕੁਛ ਤਜ ਕਰ।
ਜਿਵੇਂ ਸ੍ਰੀ ਰਾਮਚੰਦਰ ਜੀ ਮਹਾਰਾਜ ਸਾਰਾ ਕੁਝ ਛੱਡ ਕੇ,
ਗਜ ਘੋਰੇ ਸਿਵ ਕਾ ਦੇ ਉਜਾਨ।
ਹਾਥੀ ਘੋੜੇ ਪਾਲਕੀਆਂ ਛੱਡ ਕੇ,
ਸੁਹਿਰਦ ਸਖਾ ਅਰ ਸਰਬ ਵਰਤਨੀ।
ਆਪਣੇ ਮਿੱਤਰਾਂ ਦੋਸਤਾਂ ਨੂੰ, ਆਪਣੀ ਫੌਜ ਨੂੰ, ਸੋਨੇ ਦੇ ਮਕਾਨ ਛੱਡ ਕੇ, ਸੋਨੇ ਦੇ ਪਲੰਗ ਤੇ ਸੋਹਣੇ ਕੋਮਲ ਵਿਛਾਉਣੇ ਛੱਡ ਕੇ, ਜਿਹੜੇ ਦੁੱਧ ਦੇ ਝੱਗ ਵਰਗੇ ਚਿੱਟੇ ਬਿਸਤਰੇ ਵਿਛਾਉਣੇ ਸੀ, ਜਿਵੇਂ ਸ੍ਰੀ ਰਾਮਚੰਦਰ ਜੀ ਜੰਗਲ 'ਚ ਜਾ ਸੁੱਤੇ ਸੀ ਨਾ ਚੌਦਾਂ ਸਾਲ ਦਾ ਬਨਵਾਸ ਕੱਟਣ ਲਈ, ਇਦਾਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਅਨੰਦਪੁਰ ਸਾਹਿਬ ਦੇ ਆਨੰਦ ਮੇਲੇ ਛੱਡ ਕੇ ਮਾਛੀਵਾੜੇ ਦੇ ਜੰਗਲਾਂ 'ਚ ਇਉਂ ਸੁੱਤੇ ਨੇ।
ਕੰਚਨ ਕੇ ਮੰਦਰ ਸ਼ੁਭ ਥਾਨ। ਹੇਮ ਪ੍ਰਿਅੰਗ ਸੋ ਆਸਤਰਨ ਮ੍ਰਿਦੂ। ਦੁਗਧ ਫੇਲ ਕੇ ਸ਼ਵੇਤ ਸਮਾਨ। ਬਰ ਮਹਿ ਏਕਾਂਕੀ ਪਰ ਸੁਪਤੇ। ਲਖੀਅਤ ਤਥਾ ਗੁਰੂ ਭਗਵਾਨ।
ਅੱਜ guru gobind singh ਸਾਹਿਬ ਜੀ ਮਹਾਰਾਜ ਉਸੇ ਤਰ੍ਹਾਂ ਹੀ ਬਨਵਾਸੀ ਹੋ ਗਏ ਨੇ, ਜਿਵੇਂ ਕਦੀ ਤ੍ਰੇਤੇ ਯੁੱਗ 'ਚ ਸ੍ਰੀ ਰਾਮਚੰਦਰ ਜੀ ਮਹਾਰਾਜ ਨੂੰ ਇਹ ਜੰਗਲਾਂ ਵਿੱਚ ਰਹਿਣਾ ਪਿਆ ਸੀ।
ਸਾਵਧਾਨ ਰਹਿ ਸੁਭਟ ਚਹੁੰ ਦਿਸ਼।
ਜਿਨ੍ਹਾਂ ਸ੍ਰੀ guru gobind singh ji ਦੇ ਆਲੇ ਦੁਆਲੇ ਭਾਈ ਆਲਮ ਸਿੰਘ ਵਰਗੇ, ਭਾਈ ਉਦੇ ਸਿੰਘ ਵਰਗੇ, ਭਾਈ ਬਚਿੱਤਰ ਸਿੰਘ ਵਰਗੇ, ਭਾਈ ਮੋਹਕਮ ਸਿੰਘ ਵਰਗੇ ਬੜੇ ਬੜੇ ਸੂਰਮੇ ਯੋਧੇ ਸਾਵਧਾਨ ਪਹਿਰਾ ਦਿਆ ਕਰਦੇ ਸਨ।
ਰੱਛਾ ਕਰੈ ਜਾਮਨੀ ਮਾਹੇ।
ਸਾਰੀ ਸਾਰੀ ਰਾਤ ਪਹਿਰਾ ਦਿੰਦੇ ਖੜ ਕੇ ਸਿੰਘ,
ਦਾਸ ਹਜ਼ਾਰੋਂ ਸੇਵਾ ਠਾਨ ਹੈ।
ਹਜ਼ਾਰਾਂ ਸਿੱਖ ਜਿਨ੍ਹਾਂ ਦੀ ਸੇਵਾ ਕਰਦੇ ਸਨ, ਜਿਨ੍ਹਾਂ ਦੇ ਚਰਨਾਂ ਵਿੱਚ ਸਵੇਰੇ ਰਾਗੀ ਕੀਰਤਨ ਕਰਦੇ ਸੀ, ਆਵਾਜ਼ ਸੁਣ ਕੇ ਜਿਹੜੇ ਪਾਤਸ਼ਾਹ ਜਾਗਦੇ ਸੀ।
ਰਾਗ ਸ਼ਬਦ ਤੇ ਜਾਗਰਣ ਜਾਹੇ। ਤਨੇ ਬਿਤਾਨ ਜ਼ਰੀ ਤੇ ਗਜ ਪਚ।
ਆਹ ਜਿਨ੍ਹਾਂ ਦੇ ਉੱਤੇ ਬੜੇ ਬੜੇ ਸੋਹਣੇ ਜਰੀਦਾਰ ਚਾਨਣੀਆਂ ਲੱਗੀਆਂ, ਚੰਦੋਏ ਲੱਗੇ ਹੁੰਦੇ ਸੀ, ਵਿੱਚ ਸੋਨਾ ਸੋਨੇ ਦੀਆਂ ਤਾਰਾਂ ਨਾਲ ਕੰਮ ਕੀਤਾ ਹੁੰਦਾ ਸੀ। ਸਵਾ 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 ਲੱਖ ਦੀ ਤੇ ਚਾਨਣੀ ਲੱਗਦੀ ਸੀ ਜਿਸ ਕਲਗੀਧਰ ਦੇ ਸੀਸ ਉੱਤੇ।
ਵਰਨ ਵਰਨ ਕੇ ਫਰਸ਼ਨ ਮਾਹੇ।
ਤੇ ਰੰਗ ਰੰਗ ਦੇ ਫਰਸ਼ ਵਿਛਦੇ ਸਨ, ਜਿਨ੍ਹਾਂ ਦੇ ਦਰਵਾਜ਼ੇ ਦੀਵਾਰ ਦੇ ਵਿੱਚ ਗਲੀਚੇ ਵਿਛਦੇ ਸਨ, ਕਾਲੀਨ ਵਿਛਦੇ ਸਨ।
ਬਿਨ ਵਿਛਾਵਨੇ ਭੂਮ ਸੇਜ ਅਬ।
ਅੱਜ ਉਹ ਸੱਚੇ ਪਾਤਸ਼ਾਹ ਬਿਨਾਂ ਵਿਛਾਉਣੇ ਦੇ, ਬਿਨਾਂ ਮੰਜੇ ਦੇ, ਬਿਨਾਂ ਛੱਤ ਦੇ, ਬਿਨਾਂ ਕਿਸੇ ਚੰਦੋਏ ਦੇ, ਇੱਕ ਨੀਲੀ ਛੱਤ ਦੇ ਥੱਲੇ ਸਾਧ ਸੰਗਤ ਜੀ ਭੁੰਜੇ ਕੰਡਿਆਂ ਦੀ ਸੇਜ ਵਿਛਾ ਕੇ ਸੁੱਤੇ ਆ। ਆਖੋ ਸਤਨਾਮ।
ਸ਼੍ਰੀ
ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਿਛਾਈ, ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ। ਉਹ ਸਮਾਂ ਕੈਸਾ ਹੋਵੇਗਾ ਜਦੋਂ ਪੁੱਤਰਾਂ ਦਾ ਸੰਸਕਾਰ ਕਰਕੇ ਵੀ ਨਹੀਂ ਆ ਸਕੇ, ਪੁੱਤਰਾਂ ਦੇ ਦੋ ਗਜ ਕਫਨ ਵੀ ਨਹੀਂ ਪਾ ਸਕੇ। ਆ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲੇ ਸਤਿਗੁਰੂ।
ਤੇਰੇ ਗੁਰੂ ਅਚਰਜ ਬਹੁ ਆਹੇ।
ਕਵੀ ਜੀ ਕਹਿੰਦੇ ਬੜੀ ਅਚਰਜ ਖੇਡ ਹੈ ਗੁਰੂ ਦੀ, ਗੁਰੂ ਦੀ ਗਤ ਨਹੀਂ ਕੋਈ ਜਾਣ ਸਕਦਾ। ਕਿਤੇ ਤੇ ਮੇਰੇ ਪਾਤਸ਼ਾਹ ਤਖਤਾਂ ਤਾਜਾਂ ਤੇ ਬਿਰਾਜਦੇ ਤੇ ਕਿਤੇ ਅੱਜ ਭੁੰਜੇ ਆਸਣ ਲਾ ਬੈਠੇ ਨੇ।
ਦੋਹਰਾ। ਧੰਨ ਧੰਨ ਗੁਰਦੇਵ ਜੂ ਸੁਖ ਦੁਖ ਬ੍ਰਿਤੀ ਸਮਾਨ।
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਸਾਰੇ ਆਖੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, guru gobind singh ਮਹਾਰਾਜ। ਧੰਨ ਧੰਨ ਗੁਰਦੇਵ ਜੀ, ਸੁੱਖ ਦੁੱਖ ਬਿਰਤੀ ਸਮਾਨ। ਸੁੱਖ ਵਿੱਚ ਵੀ ਤੇ ਦੁੱਖ 'ਚ ਸਮਾਨ ਬਿਰਤੀ ਰੱਖੀ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਬਰਾਬਰ ਰਹਿਣਾ ਕਹਿਣਾ ਬੜਾ ਸੌਖਾ ਹੈ, ਕਥਾ ਬੜੀ ਸੌਖੀ ਅਸੀਂ ਕਰ ਲੈਂਦੇ ਹਾਂ ਗਿਆਨੀ ਲੋਕ, ਪਰ ਜੇ ਮਾੜਾ ਜਿਹਾ ਵੀ ਬੱਚੇ ਸਾਡੇ ਨੂੰ ਬੁਖਾਰ ਚੜ੍ਹ ਜੇ ਸਾਨੂੰ ਰੋਟੀ ਚੰਗੀ ਨਹੀਂ ਲੱਗਦੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਦੋ ਲਾਲ ਅੱਖਾਂ ਸਾਹਮਣੇ ਸ਼ਹੀਦ ਹੁੰਦੇ ਵੇਖ ਕੇ ਆਏ ਨੇ। ਦੋ ਲਾਲਾਂ ਦਾ ਜੇ ਪਤਾ ਨਹੀਂ ਕਿੱਥੇ ਨੇ, ਮਾਂ ਦਾ ਨਹੀਂ ਪਤਾ, ਪਰਿਵਾਰ ਦਾ ਨਹੀਂ ਪਤਾ, ਅਨੰਦਪੁਰ ਸਾਹਿਬ ਦਾ ਰਾਜ ਭਾਗ ਸਭ ਬਰਬਾਦ ਹੋ ਚੁੱਕਾ ਹੈ। ਮੇਰੇ ਪਾਸ ਹੀ ਹੈ ਉਹ। ਉਹ ਚਿੱਠੀ ਦੇ ਵਿੱਚ ਮਹਾਰਾਜ ਨੇ ਸਿਰਫ ਦੋ ਬੱਚਿਆਂ ਦੇ ਸ਼ਹੀਦ ਹੋਣ ਦਾ ਜ਼ਿਕਰ ਕੀਤਾ, ਚਾਰਾਂ ਦਾ ਨਹੀਂ ਕੀਤਾ, ਦੋਵਾਂ ਦਾ ਕੀਤਾ। ਉਹ ਵਿਦਵਾਨ ਕਹਿੰਦੇ ਨੇ ਵੀ ਇਹ ਚਿੱਠੀ ਮਾਛੀਵਾੜਿਓਂ ਲਿਖੀ ਹੈ, ਗੁਲਾਬੇ ਦੇ ਘਰੋਂ ਲਿਖੀ ਹੈ। ਜਦੋਂ ਦੋ ਦੂਜੇ ਦੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਾਅਦ ਚ ਪਤਾ ਲੱਗਾ, ਫਿਰ ਜਫਰਨਾਮਾ ਲਿਖਿਆ ਤੇ ਉਹਦੇ ਚਾਰਾਂ ਬੱਚਿਆਂ ਦਾ ਜ਼ਿਕਰ ਕੀਤਾ। ਮਾਛੀਵਾੜੇ ਤੱਕ ਅਜੇ ਛੋਟਿਆਂ ਦੀ ਸ਼ਹੀਦੀ ਹੋਈ ਨਹੀਂ ਸੀ ਨਾ, ਛੋਟੇ ਅਜੇ ਪਤਾ ਨਹੀਂ ਸੀ ਕਿੱਥੇ ਨੇ, ਲਾਪਤਾ ਸਨ। ਇਸ ਕਰਕੇ ਉੱਥੇ ਦੋ ਬੱਚਿਆਂ ਉੱਥੇ ਲਿਖਿਆ, ਔਰੰਗਜ਼ੇਬ ਤੂੰ ਕਹਿੰਦਾ ਵੀ ਦੋ ਬੱਚੇ ਮਾਰਤੇ guru gobind singh ਦੇ, ਅਜੇ ਤੇ ਮੇਰਾ ਕੁੰਡਲੀਆ ਨਾਗ ਖਾਲਸਾ ਬੈਠਾ ਜਿਹੜਾ ਤੇਰੇ ਪੈਰਾਂ ਥੱਲੇ ਅੱਗ ਵਿਛਾ ਦੇਵੇਗਾ। ਉੱਥੇ ਜਫਰਨਾਮਾ ਤੇ ਬਾਅਦ ਚ ਲਿਖਿਆ ਫਤਿਹਨਾਮਾ, ਪਹਿਲਾਂ ਲਿਖਿਆ ਫਤਿਹਨਾਮੇ 'ਚ ਵੀ ਇਹ ਗੱਲ ਲਿਖੀ ਹੈ। ਐਡਾ ਵੱਡਾ ਵਾਕਿਆ ਹੋ ਗਿਆ, ਪੁੱਤਰ ਸ਼ਹੀਦ ਹੋ ਗਏ ਨੇ, ਕੁਛ ਵੀ ਨਹੀਂ ਬਚਿਆ, ਕੁਛ ਵੀ ਨਹੀਂ ਬਚਿਆ, ਘੋੜਾ ਵੀ ਨਹੀਂ ਕੋਲ ਜਾਣ ਵਾਸਤੇ, ਗੁਰੂ ਨੂੰ ਸਵਾਰੀ ਵਾਸਤੇ ਅੱਜ ਘੋੜਾ ਵੀ ਕੋਲ ਕੋਈ ਨਹੀਂ, ਨੰਗੇ ਪੈਰੀਂ ਜਾ ਰਿਹਾ ਗੁਰੂ। ਤੇ ਗੁਰੂ ਦਾ ਹੌਸਲਾ ਵੇਖੋ, ਔਰੰਗਜ਼ੇਬ ਮੈਂ ਤੇਰੇ ਪੈਰਾਂ ਤੇ ਉਹ ਅੱਗ ਬਾਲਾਂਗਾ, ਉਹ ਸੇਕ ਦਿਆਂਗਾ, ਯਾਦ ਰੱਖੇਗਾ। ਹੈ ਨਾ ਹੌਸਲੇ ਦੀ ਗੱਲ? ਨਹੀਂ ਤਾਂ ਬੰਦਾ ਇੰਨਾ ਟੁੱਟ ਗਿਆ ਹੋਵੇ ਤੇ ਉਹ ਕਹਿੰਦਾ ਆਪਣੀ ਜਾਨ ਬਚਾਓ, ਉਹ ਦੱਬ ਜਾਂਦਾ। guru gobind singh ਦੇ ਨਾਲ ਡਰ ਨਾਂ ਦੀ ਚੀਜ਼ ਰਹੀ ਕੋਈ ਨਹੀਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇੰਨੇ ਬੇਖੌਫ ਕਹਿੰਦੇ ਧੰਨ ਧੰਨ ਗੁਰਦੇਵ ਜੀ, ਦੁੱਖ ਸੁੱਖ ਬਿਰਤੀ ਸਮਾਨ, ਦੁੱਖ ਸੁੱਖ ਵਿੱਚ ਚੜ੍ਹਦੀ ਕਲਾ ਵਿੱਚ ਰਹੇ ਨੇ, ਹਰ ਵੇਲੇ ਖੁਸ਼ੀਆਂ ਦੇ ਜੈਕਾਰੇ ਗਜਾਏ ਨੇ। ਮੇਰੇ ਪੁੱਤਰ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਵਾਹਿਗੁਰੂ ਤੇਰੀ ਅਮਾਨਤ ਸੀ, ਮੈਂ ਤੈਨੂੰ ਭੇਟਾ ਕਰ ਦਿੱਤੀ। ਹਾਂਜੀ।
ਹਰਖ ਸ਼ੋਕ ਜਾ ਕੈ ਨਹੀਂ, ਰਾਗ ਨਾ ਦ્વੈਸ਼ ਮਹਾਨ।
ਜਿਸ ਗੁਰੂ ਦੇ ਮਨ 'ਚ ਹਰਖ ਸੋਗ ਦੋਵੇਂ ਹੀ ਨੇ, ਰਾਗ ਦਵੈਸ਼ ਕੋਈ ਨਹੀਂ। ਸਾਧ ਸੰਗਤ ਜੀ, ਹਰਖ ਹੁੰਦਾ ਖੁਸ਼ੀ, ਸੋਗ ਹੁੰਦਾ ਦੁੱਖ, ਰਾਗ ਹੁੰਦਾ ਮੋਹ, ਦਵੈਸ਼ ਹੁੰਦੀ ਈਰਖਾ। ਕਿਸੇ ਚੀਜ਼ ਨੂੰ ਵੇਖ ਕੇ ਖੁਸ਼ ਹੋਣਾ, ਕਿਸੇ ਨੂੰ ਵੇਖ ਕੇ ਜੈਲਸ ਕਰਨੀ, ਇਹ ਸਾਡੀ ਬਿਰਤੀ ਹੈ। ਅਸੀਂ ਕਿਸੇ ਚੀਜ਼ ਨੂੰ ਵੇਖ ਕੇ, ਕਿਸੇ ਬੰਦੇ ਨੂੰ ਵੇਖ ਕੇ ਬੜਾ ਖੁਸ਼ ਹੁੰਦੇ ਹਾਂ, ਸਾਡਾ ਭਰਾ ਆ ਗਿਆ, ਮਿੱਤਰ ਆ ਗਿਆ, ਦੋਸਤ ਆ ਗਿਆ, ਭੈਣ ਆ ਗਈ, ਭਰਾ ਆ ਗਿਆ, ਖੁਸ਼ ਹੁੰਦੇ ਹਾਂ।
ਮੱਥੇ ਤੇ ਲਾਲੀ ਆ ਜਾਂਦੀ ਹੈ, ਚਿਹਰਾ ਬੁੱਲ ਖਿੜ ਜਾਂਦੇ, ਬੰਦਾ ਹੱਸਦਾ, ਮੱਥੇ ਤੇ ਮੁਸਕਾਨ ਆਉਂਦੀ ਹੈ। ਇੱਕ ਬੰਦਾ ਇਹੋ ਜਿਹਾ ਹੁੰਦਾ, ਉਹਨੂੰ ਵੇਖ ਕੇ ਮੱਥੇ ਤੇ ਵੱਟ ਪਾ ਲੈਂਦੇ ਆ, ਇਹ ਮੱਥਾ ਇਹ ਬੰਦਾ ਮੱਥੇ ਕਿਉਂ ਲੱਗ ਗਿਆ, ਇਹ ਸਾਨੂੰ ਮਿਲ ਕਿਉਂ ਗਿਆ? ਇਹਨੂੰ ਕਹਿੰਦੇ ਆ ਰਾਗ ਦਵੈਸ਼। ਗੁਰੂ ਦੇ ਬੰਦ ਨਾ ਕਿਸੇ ਨਾਲ ਰਾਗ ਹੈ, ਨਾ ਦਵੈਸ਼ ਹੈ, ਨਾ ਹਰਖ ਹੈ, ਨਾ ਸੋਗ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਚੈ, ਕੰਚਨ ਮਾਟੀ ਮਾਨੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਮਾਛੀਵਾੜੇ ਪਹੁੰਚੇ, ਕਿਉਂਕਿ ਅੱਜ ਵਾਲੇ ਦਿਨ ਸਨ ਉਹ ਨੌ ਦਸ ਉਹਦਾ ਸਮਾਂ ਚੱਲ ਰਿਹਾ। ਪਰਸੋਂ ਚੌਥੇ ਆਪਾਂ ਫਤਿਹ ਅਨੰਦਪੁਰ ਸਾਹਿਬ ਉੱਥੇ ਵੀ ਹਾਜ਼ਰੀ ਭਰੀ ਸੀ ਤੇ ਸੰਗਤਾਂ ਬੜੇ ਬੈਰਾਗ ਵਿੱਚ ਸੀਗੀਆਂ। ਅਨੰਦਪੁਰ ਦਾ ਕਿਲ੍ਹਾ ਛੱਡਣ ਦਾ ਉਹ ਸਾਕਾ ਜੋ ਮਹਾਰਾਜ ਨੇ ਵਰਤਾਇਆ ਸੀ, ਉੱਥੇ ਉਹ ਸੰਗਤਾਂ ਯਾਦ ਕਰਦੀਆਂ। ਫਿਰ ਪਰਿਵਾਰ ਵਿਛੋੜੇ ਸਾਹਿਬ ਵੀ, ਕੀਰਤਪੁਰ ਸਾਹਿਬ ਵੀ, ਸਾਰੀਆਂ ਥਾਵਾਂ ਤੇ ਅਖੰਡ ਪਾਠ ਸਾਹਿਬ ਚੱਲਦੇ ਆ। ਇੱਧਰ ਮਾਛੀਵਾੜੇ ਸਾਹਿਬ, ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਜੋੜ ਮੇਲੇ ਚੱਲ ਰਹੇ ਆ। ਕੋਟਲਾ ਨਿਹੰਗ ਖਾਨ ਭਾਈ ਬਚਿੱਤਰ ਸਿੰਘ ਜੀ ਦਾ ਅਖੰਡ ਪਾਠ ਸਾਹਿਬ, ਉਹ ਵੀ ਅੱਜ ਵਾਲੇ ਦਿਨ ਸ਼ਹੀਦੀ ਪਾਉਂਦੇ ਆ। ਸੋ ਸਾਧ ਸੰਗਤ ਜੀ, ਇਹ ਸਾਰੇ ਸਮਾਗਮਾਂ 'ਚ ਹਾਜ਼ਰੀਆਂ ਵੀ ਭਰੀਏ ਤੇ ਯਾਤਰਾ ਵੀ ਕਰੀਏ। ਬਸ ਏਕ ਤੀਰਥ ਹੈ ਹਿੰਦ ਮੇ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲਿਏ। ਪਰਮਾਤਮਾ ਦੇ ਰਾਹ ਤੇ ਤੁਰਦਿਆਂ ਹੋਇਆਂ, ਸੱਚ ਦੇ ਰਾਹ ਤੇ ਤੁਰਦਿਆਂ ਸ੍ਰੀ ਦਸਵੇਂ ਪਾਤਸ਼ਾਹ ਮਹਾਰਾਜ ਆਪਣਾ ਸਭ ਕੁਝ ਵਾਰ ਦਿੱਤਾ ਤੇ ਬਚਨ ਕੀਤਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ।